ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਇੱਕ ਸਕੂਟੀ ਸਵਾਰ ਨੌਜਵਾਨ ਦੇ ਪਾਸਿਓਂ ਕਾਰ ਸਵਾਰ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਲੁਟੇਰਿਆਂ ਦੇ ਵੱਲੋਂ 20 ਲੱਖ ਰੁਪਏ ਦੀ ਲੁੱਟ ਖੋਹ ਕੀਤੀ ਗਈ ਹੈ। ਦਰਅਸਲ ਵਾਰਦਾਤ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਉੱਚ ਅਧਿਕਾਰੀ, ਜਿਨ੍ਹਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਮੌਜੂਦਾ ਲੋਕ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਚਾਰ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਲੁਟੇਰੇ, ਜਿਨ੍ਹਾਂ ਵੱਲੋਂ ਪਹਿਲਾਂ ਸਕੂਟੀ ਚਾਲਕ ਦੇ ਵਿੱਚ ਗੱਡੀ ਮਾਰੀ ਜਾਂਦੀ ਹੈ, ਉਸ ਤੋਂ ਬਾਅਦ ਸਕੂਟੀ ਸਵਾਰ ਨੌਜਵਾਨ ਲੜਕਾ ਸਾਈਡ ਤੇ ਹੋ ਗਿਆ, ਤਾਂ ਉਸ ਤੋਂ ਬਾਅਦ ਉਤਰ ਕੇ ਨਿਹੰਗ ਬਾਣੇ ਦੇ ਵਿੱਚ ਇਹਨਾਂ ਲੁਟੇਰਿਆਂ ਦੇ ਵੱਲੋਂ 20 ਲੱਖ ਰੁਪਏ ਨੌਜਵਾਨ ਦੇ ਕੋਲੋਂ ਲੁੱਟੇ ਗਏ ਨੇ। ਹਾਲਾਂਕਿ ਪੂਰੇ ਮੌਕੇ ਦੀ ਜਾਂਚ ਕਰਨ ਦੇ ਲਈ ਐਸਪੀ ਸਿਟੀ ਮੌਕੇ ਤੇ ਪਹੁੰਚੇ। ਇਸ ਦੌਰਾਨ ਉਹਨਾਂ ਦੱਸਿਆ ਕਿ ਉਹਨਾਂ ਨੂੰ ਇਸ ਸੰਬੰਧੀ ਸੂਚਨਾ ਮਿਲੀ ਸੀ ਤੇ ਉਹ ਜਾਂਚ ਕਰਨ ਮੌਕੇ ਤੇ ਆਏ ਨੇ ਤੇ ਪਤਾ ਲੱਗਾ ਕਿ ਨਿਹੰਗ ਬਾਣੇ ਦੇ ਵਿੱਚ ਆਏ ਲੁਟੇਰੇ ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਵੱਖ-ਵੱਖ ਐਂਗਲਾਂ ਤੋਂ ਇਸ ਮਾਮਲੇ ਦੀ ਜਾਂਚ ਹੋ ਰਹੀ ਹੈ। ਮੁੱਦਈ ਦੇ ਦੱਸਣ ਮੁਤਾਬਕ 20 ਲੱਖ ਦੀ ਲੁੱਟ ਹੋਈ ਹੈ ਤਾਂ ਫਿਲਹਾਲ ਪੁਲਿਸ ਕਾਰਵਾਈ ਕਰ ਰਹੀ ਹੈ।
ਮਲਕੀਤ ਸਿੰਘ।
ਕੀ ਗੱਲ ਹੋਈ ਹੈ?
ਵੀਰੇ, ਮੈਂ ਉੱਥੇ ਚਾਹ ਪੀ ਜਾਂਦਾ ਸੀ, ਮਗਰੋਂ ਗੱਡੀ ਆ ਰਹੀ ਹੈ, ਮੂਹਰੇ ਸਕੂਟਰੀ ਆ ਰਹੀ ਹੈ, ਠੀਕ ਹੈ ਜੀ। ਉਹਨਾਂ ਨੇ ਗੱਡੀ ਵਿੱਚ ਮਾਰੀ ਸਕੂਟਰੀ ਦੇ। ਚਲੋ ਇਹ ਨਿਹੰਗ ਸੀਗੀ।
ਕੌਣ ਸੀਗੇ ਉਹ? ਅੱਛਾ।
ਠੀਕ ਹੈ ਜੀ। ਉਹਨਾਂ ਨੇ ਸਕੂਟਰੀ ਥੋੜੀ ਉਰਾਂ ਨੂੰ ਕਰ ਲਈ, ਉਹਨਾਂ ਨੇ ਫਿਰ ਇੱਥੇ ਮਾਰੀ ਜੀ। ਉਹਨਾਂ ਨੇ ਆਖਿਆ ਵੀ ਚੱਲ ਮੂਹਰੇ ਗੱਡੀ ਖੜੀ, ਆਪਾਂ ਥੋੜੀ ਐਂ ਨੂੰ ਹੋਰ ਕਰ ਲੈਂਦੇ ਆ। ਉਹਨਾਂ ਨੇ ਫਿਰ ਉੱਥੇ ਮਾਰੀ, ਗਾਹਾਂ ਗਲੀ ਆ ਗਈ ਜੀ।
ਹਾਂ ਹਾਂ ਹਾਂ।
ਉਹਨਾਂ ਨੇ ਆਖਿਆ ਚੱਲ ਆਪਾਂ ਰੋਕ ਲੈਂਦੇ ਹਾਂ। ਜਦੋਂ ਰੋਕੀ ਇਹਨਾਂ ਨੇ, ਮਗਰੋਂ ਗੱਡੀ ਆਈ। ਇੱਕ ਮੁੰਡਾ ਤਾਂ ਫਿਰ ਇੱਧਰ ਭੱਜਿਆ ਡਰਦਾ ਤੇ ਉਹਨੇ ਉਤਰਿਆ ਜੀ। ਇੱਕ ਸਕੂਟਰੀ ਦੇ ਉੱਤੇ ਲੱਗੀ ਸੀ ਉਹਦੇ। ਬੈਗ ਫੜਿਆ ਸੀ, ਉਹ ਬੈਗ ਛੱਡ ਨਹੀਂ ਰਿਹਾ ਸੀਗਾ। ਜਦੋਂ ਉਹਨਾਂ ਨੇ ਪਿਸਤੌਲ ਕੱਢਿਆ, ਫਿਰ ਉਹ ਮੁੰਡੇ ਨੇ ਬੈਗ ਛੱਡਤਾ।
ਕੀ ਸੀਗਾ ਉਹਦੇ?
ਜੀ, ਉਹਦਾ ਇਹਨਾਂ ਨੂੰ ਪਤਾ ਜੀ, ਪੈਸੇ ਕਰੇ।
ਸਕੂਟਰੀ ਤੇ ਇਕੱਲਾ ਸੀ ਮੁੰਡਾ ਉਹ?
ਨਹੀਂ, ਦੋਸਤ ਸੀ।
ਉਹ ਦੋ ਸੀਗੇ।
ਹਾਂਜੀ।
ਤੇ ਕਿਹੜਾ ਏਰੀਆ ਕਿਹੜਾ ਹੈ?
ਇਹ ਅਮਰੀਕ ਸਿੰਘ ਰੋਡ ਜੀ।
ਤੇ ਕਿੱਧਰ ਨੂੰ ਗਏ ਆ ਗੱਡੀ ਵਾਲੇ ਜਿਹੜੇ?
ਗੱਡੀ ਵਾਲੇ ਜੀ ਐ ਨੂੰ ਗਏ। ਤਿੰਨ ਕੁ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਹੋ ਗਈ ਵੀਰੇ, ਅੱਧਾ ਘੰਟਾ ਹੋ ਗਿਆ।
ਕੀ ਸੀਗਾ ਹੱਥ 'ਚ? ਪਿਸਤੌਲ, ਵੈਪਨ ਸੀਗਾ?
ਨਹੀਂ, ਇੰਨਾ ਦਾ ਜੀ ਸਾਨੂੰ ਕਿੱਥੇ ਝੱਕਣ ਦਿੰਦੇ ਉਹ।
ਠੀਕ।
ਅਸੀਂ ਤਾਂ ਆਪ ਡਰਦੇ ਪਿੱਛੇ ਹੋ ਗਏ ਜਨਾਬ।
ਉਹਨਾਂ ਨੇ ਸਕੂਟਰੀ ਵਿੱਚ ਮਾਰੀ ਨਿਹੰਗਾਂ ਨੇ, ਚਾਰ ਨਿਹੰਗ ਸੀ ਬਈ।
ਅੱਛਾ।
ਯੈਲੋ ਗੱਡੀ ਸੀ, ਪਿੱਛੇ ਸਟਿੱਕਰ ਲੱਗਿਆ ਬਜਰੰਗ ਬਲੀ ਦਾ, ਬਲੈਕ ਤੇ orange।
ਅੱਛਾ। ਅੱਛਾ।
ਜਦੋਂ ਉਹਨਾਂ ਨੇ ਫਾਇਰ ਜਾਂ ਕੱਢਣ ਲੱਗੇ, ਕਰੀਮ ਕਲਰ ਦੀ ਗੱਡੀ ਸੀ, ਉਹ ਗਲੀ 'ਚ ਵੜ ਗਿਆ ਮੁੰਡਾ।
ਕਰੀਮ ਕਲਰ ਦੀ? ਹਾਂ।
ਜਿਹੜੇ ਦੋ ਜਣੇ ਸੀ, ਉਹਨੇ ਚਾਬੀ ਖੋਹ ਕੇ ਲੈ ਗਏ, ਨਾਲ ਬੈਗ ਖੋਹ ਕੇ ਲੈ ਗਏ। ਉਹ 'ਚ
ਇਹ ਜਿਸ ਤੋਂ ਲੁੱਟ ਹੋਈ ਆ, ਉਹ ਕਿਸ ਤੇ ਸੀਗਾ?
ਸਕੂਟਰੀ ਤੇ ਸੀ।
ਕਿੰਨੇ ਬੰਦੇ ਸੀਗੇ ਉਹ?
ਦੋ ਜਣੇ ਬਈ।
ਤੇ ਉਹ ਚਾਰ ਸੀ ਹੈਂ?
ਉਹ ਚਾਰ ਜਣੇ ਸੀ ਬਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ 4:42 43 ਮਿੰਟ ਹੋਏ ਸੀ ਬਈ।
4:45 ਵਜੇ।
ਅੱਛਾ, ਉਹ ਪਿੱਛੇ ਆ ਰਹੇ ਸੀਗੇ ਕਿ ਅਚਾਨਕ ਇਹ ਜਿਹੀ ਗੱਡੀ ਸੀ?
ਪਿੱਛੋਂ ਪਿੱਛੋਂ ਆਏ ਦੀ ਗੱਡੀ ਸੀ, ਜਮਾ ਸੇਮ ਸੇਮ ਗੱਡੀ ਸੀ।
ਕਿੱਧਰ ਨੂੰ ਭੱਜੇ ਫਿਰ ਉਹ?
ਅੱਛਾ, ਪਿੱਛੋਂ।
ਸਿੱਧਾ ਗਏ ਆ ਬਾਈ, ਜਮਾ ਗੋਨਿਆਣਾ ਰੋਡ ਨੂੰ ਮੁੜ ਗਏ।
ਵੈਪਨ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਛੋਟਾ ਜਿਹਾ ਸੀ ਕੱਟਾ ਆ।
ਅੱਛਾ, ਇਹ ਕਿਹੜਾ ਰੋਡ ਹੈ ਜੀ, ਕਿਹੜਾ ਏਰੀਆ ਹੈ?
ਇਹ ਅਮਰੀਕ ਸਿੰਘ ਰੋਡ ਹੈ ਜੀ।
ਅੱਛਾ, ਉਹ ਪਿੱਛੋਂ ਹੀ ਆ ਰਹੇ ਸੀਗੇ ਉਹ?
ਤੇ ਜਿਹੜੇ ਜਿਹੜੇ ਵਿਅਕਤੀ ਤੋਂ ਪੇਮੈਂਟ ਹੋਈ ਆ, ਉਹ ਪੁਲਿਸ ਨੂੰ ਦੱਸਿਆ ਉਸਨੇ ਪੇਮੈਂਟ ਸੀਗੀ ਉਹ?
ਪਿੱਛੋਂ ਪਿੱਛੋਂ ਉਹਨਾਂ ਨੇ ਹਾਂਜੀ ਦੱਸਿਆ, ਹਾਂਜੀ ਦੱਸਿਆ ਜੀ, 20 ਲੱਖ ਕਹਿ ਰਹੇ।
ਕਿੰਨੀ ਪੇਮੈਂਟ? ਉਹ ਆ ਰਿਹਾ। ਕਾਹਦਾ ਕੰਮ ਹੈ ਪਤਾ ਹੈ?
ਬੈਗ ਸੀ ਬਲੈਕ ਕਲਰ ਦਾ, ਪਲਾਈਵੁੱਡ ਦਾ ਕੰਮ ਸੀ ਉਹਨਾਂ ਦਾ।
ਕਾਹਦਾ ਕੰਮ ਹੈ ਉਹ?
ਨਹੀਂ ਨਹੀਂ, ਇਹ ਮੇਰੇ ਭੂਆ ਜੀ ਦਾ ਪੋਤਾ ਹੈ ਜੀ, ਪਰ ਮੈਨੂੰ ਵੀ ਗੱਲ ਦਾ ਨਹੀਂ ਪਤਾ, ਮੈਂ ਸਾਰੀ ਗੱਲ ਕਰ ਰਿਹਾ।
ਹਾਂ। ਅੱਛਾ, ਕਾਹਦਾ ਕੰਮ ਕਾਹਦਾ ਹੈ ਤੁਹਾਡਾ?
ਮੈਂ ਬਾਹਰ ਰਹਿਣਾ।
ਕਾਹਦੀ ਪੇਮੈਂਟ ਸੀਗੀ ਜਿਹੜੀ ਤੁਹਾਨੂੰ ਦੇਣੀ ਸੀ ਉਹਨਾਂ ਨੇ?
ਇਹ ਆਪਾਂ ਮੰਨ ਲਓ ਵੀ ਆਪਣੇ ਮਿੱਤਰ ਪਿਆਰੇ ਹੈ, ਉਹਨਾਂ ਤੋਂ ਫੜੀ।
ਇਹ ਤੋਂ ਬਾਈ ਜੀ ਤੇ ਕਹਿਣ ਤੋਂ ਬਹੁਤ ਵੱਡੀ ਰਕਮ ਜੋ ਖੋਹ ਕੇ ਲੈ ਗਏ ਨੇ, ਇਹਦਾ ਕਹਿਣ ਦਾ ਹੈ।
ਵੀਰ ਜੀ, 20 ਕੁ ਲੱਖ ਰੁਪਏ ਸੀਗਾ।
20 ਲੱਖ
ਜੀ ਜਿਹੜੀ ਪੇਮੈਂਟ ਸੀਗੀ ਵੀਰੇ। ਮੈਂ ਸਾਰਾ ਹੁਣ ਪੁੱਛ ਕੇ ਤੁਹਾਨੂੰ ਸਾਰਾ ਕੁਝ ਦੱਸਦਾ, ਰੁਕ ਜਾਓ ਮਾੜਾ ਜਿਹਾ। ਸਰ, ਇੱਥੇ ਹੀ ਆ ਮੈਂ।
ਠੀਕ ਹੈ, ਹੈ ਤਾਂ ਅਮਾਉਂਟ ਵੱਡੀ ਹੈ ਨਾ।
ਉਹ ਕੋਈ ਜ਼ਿਆਦਾ ਵੱਡੀ ਨਹੀਂ, ਉਹਦਾ ਆਪਾਂ ਸਾਰਾ ਵੇਰਵਾ ਦੇਣਾ।
ਤੇ ਕੀ ਮਾਮਲਾ ਪੂਰਾ?
ਇਹ ਥੋੜੀ ਦੇਰ ਪਹਿਲਾਂ, 10-15 ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ 20 ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀਆਂ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼
ਇਹਨਾਂ ਨੇ ਕੁਝ ਦੱਸਿਆ ਵੀ ਕਿੱਦਾਂ ਦੇ ਬੰਦੇ ਸੀ, ਕੌਣ, ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ? ਕੌਣ ਕੌਣ
ਕਰਾਂਗੇ। ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੇ ਜਿਹੜੀ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਇੰਨੀ ਵੱਡੀ ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ?
ਸਰ, ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ?
ਕੀ ਆ ਪੂਰਾ ਮਾਮਲਾ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਇਕੱਲਾ ਹੀ ਸੀ?
ਸਰ, ਗੱਡੀ ਕਿਹੜੀ ਸੀਗੀ? ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜਾ ਹੈਗਾ ਜੀ ਕਲੀਅਰ ਕਰਦੇ ਆ ਕਿਉਂਕਿ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ, ਇੱਕ ਜਾਣਾ ਸੀ ਜਾਂ ਦੋ ਜਾਣੇ ਸੀ?
ਉਹ ਸਾਰੀ ਜਿਹੜੀ ਹੈਗੀ ਚੀਜ਼ ਇਹਨਾਂ ਨੂੰ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ, ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ ਜਾਊਗਾ।
ਕੋਈ ਪਹਿਰਾਵੇ ਬਾਰੇ ਵੀ ਕਿਸ ਤਰ੍ਹਾਂ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ ਕੁਝ?
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਇਹ ਜਾਂਚ ਦੇ ਵਿਸ਼ਾ ਨੇ, ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਕਾਰਵਾਈ।
ਜਿਨ੍ਹਾਂ ਤੋਂ ਪੇਮੈਂਟ ਹੋਈ ਆ, ਉਹ ਕਿੰਨੇ ਵਿਅਕਤੀ ਜਾ ਰਹੇ ਸੀਗੇ?
ਉਹ ਦੋ ਜਣੇ ਸੀਗੇ।
ਕਿੱਧਰ ਨੂੰ ਜਾਣਾ ਸੀ ਉਹਨਾਂ ਨੇ, ਕਿੱਧਰ ਪੇਮੈਂਟ?
ਇਹ ਅੱਗੇ ਆਪਣੇ ਜੁਝਾਰ ਸਿੰਘ ਨਗਰ ਵੱਲ ਨੂੰ ਜਾਣਾ ਸੀਗਾ ਇਹਨਾਂ ਨੇ।
ਐਸਪੀ ਸਾਹਿਬ, ਇਹਨਾਂ ਨੇ ਜਿਹੜੇ ਲੁੱਟਣ ਵਾਲੇ ਨੇ ਉਹਨਾਂ ਦੇ ਪਹਿਰਾਵੇ ਬਾਰੇ ਵੀ ਕੁਝ ਉਹਨਾਂ ਨੇ ਦੱਸਿਆ ਵੀ ਕਿੱਦਾਂ ਦਾ ਪਹਿਰਾਵਾ ਸੀ?
ਇਹ ਤਾਂ ਕਹਿੰਦੇ ਕਿ ਇੱਕ ਬਾਣੇ 'ਚ ਸੀਗੇ। ਬਾਕੀ ਜਿਹੜਾ ਹੈਗਾ ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ, ਉਹ ਬੰਦਾ ਉਹਨਾਂ ਕੋਲ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਵੇਗਾ।
ਠੀਕ ਹੈ।